ਮੈਂ ਕਮਲ ਮਾਰ ਇਕੱਠੇ ਕੱਢਾਂਗੇ।
ਸੋਨਾਲੀਕਾ ਖੜਾ ਹੈ, ਅਠਾਰਾਂ ਮਾਡਲ ਹੈ, ਪੰਜ ਲੱਖ ਅਠਾਸੀ ਹਜ਼ਾਰ ਡਿਮਾਂਡ ਹੈ ਤੇ ਸੋਨਾਲੀਕਾ ਸੱਤ ਸੌ ਪੰਜਾਹ ਹਨਾ। ਤੇ ਟਰੈਕਟਰ ਜਦੋਂ ਇਹੋ ਜਿਹੇ ਮਿਲ ਜਾਣ ਨਾ, ਜਮਾਂ ਕੋਕੇ ਪੀਸ ਘੱਟ ਚੱਲੇ, ਤਦੋਂ ਤੁਸੀਂ ਆਪ ਹੀ ਸਮਝਿਆ ਕਰੋ। ਬਾਕੀ ਮੈਨੂੰ ਕੈਮਰਾ ਮਾਰਨਾ ਪੈਣਾ ਹੈ ਵੀ ਟਰੈਕਟਰ ਕਿਹਦੇ ਹੈ। ਤੇ ਆ ਜਾਓ ਫਿਰ ਹੁਣ ਤਾਂ ਪਛਾਣ ਜੋ ਹਨਾ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਠੀਕ ਠਾਕ ਬਾਈ, ਵਧੀਆ।
ਵਧੀਆ ਹੈ?
ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਹੋਰ ਸਾਰੇ ਠੀਕ ਹੈ? ਤੇ ਇਹਦੀ ਦੱਸੀ ਕਰਾ ਡਿਟੇਲ ਦੇ ਬਲਾ, ਚੱਲਿਆ ਕਿੰਨੇ ਇੱਕ ਸੌ ਘੰਟਾ ਇਹ? ਇਹ ਮੈਨੂੰ ਘੱਟ ਹੀ ਚੱਲਿਆ ਹੋਣਾ।
ਇਹ ਬਾਈ ਸੱਤ ਸੌ ਤੇ ਨੱਬੇ ਬਾਨਵੇਂ ਘੰਟੇ ਹੋਣਾ ਹੈਗਾ।
ਅਠਾਰਾਂ ਮਾਡਲ ਹਨਾ।
ਅਠਾਰਾਂ ਮਾਡਲ ਹੈ, ਟਾਇਰ ਟੱਟੂ ਸਾਰਾ ਕੁਝ ਨਾਲ ਦਾ ਹੈ, ਬਿਨਾਂ ਸਰਵਿਸ ਤੋਂ ਚਾਬੀ ਨਹੀਂ ਲੱਗੀ ਜੀ।
ਹੂੰ ਅੱਛਾ ਅੱਛਾ,
ਵੇਟ ਲੱਗੇ ਹੋਏ ਆ ਸੋਲਾਂ ਦੇ ਟਾਇਰਾਂ 'ਚ,
ਸੋਲਾਂ ਦੇ ਟਾਇਰਾਂ 'ਚ ਵੇਟ ਲੱਗੇ ਹੋਏ ਐ।
ਨਿਕਲ ਤੇਰੇ ਬੋਲੂਗਾ ਨਾੜੇ ਤੇ
ਲਓ ਵੀ ਦਿਖਾ ਦਿੰਦੇ ਆਪਾਂ। ਆਹ ਲਓ ਵੀ ਦੇਖ ਲਓ, ਨਿਕਲ ਦੇਖ ਲਓ। ਤੇ ਬਾਕੀ ਕੱਲੀ ਸਰਵਿਸ ਹੋਈ ਐ, ਸਰਵਿਸ ਵਾਸਤੇ ਚਾਬੀ ਲੱਗੀ ਹੈ ਨਾ।
ਓਰੀਜਨਲ ਹੀ ਚੱਲਿਆ।
ਹਾਂ, ਸੀਲਡ ਆ ਬਾਕੀ ਸਾਰਾ ਹਨਾ।
ਹਾਂ,
ਹੂੰ ਪਚਵੰਜਾ ਕੈਟਾਗਰੀ ਚ ਆ ਗਿਆ ਹਨਾ ਇਹ।
ਪਚਵੰਜਾ ਚ ਆਉਂਦਾ ਬਾਈ ਨਾ, ਦੋ ਸਪੀਡ ਹੈ, ਦੋ ਸਪੀਡ, ਦੋ ਸਪੀਡ
ਹਾਂ, ਤਿੰਨ ਸਪੀਡ ਹੈ, ਦੋ ਦੋ ਸਪੀਡ ਹੈ, ਸਪੀਡ ਦੋ ਆ ਗਿਆ, ਪਚਵੰਜਾ ਕੈਟਾਗਰੀ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਹਨਾ।
ਟੌਪ ਹੈ ਬਾਕੀ ਦਾ।
ਬਾਕੀ ਟੌਪ ਆ ਹਨਾ। ਤੇ ਗੇਅਰ ਇੰਜਨ ਤੇ ਇਹਦਾ ਫਿਰ ਕੋਈ ਤੁੱਕ ਹੀ ਨਹੀਂ ਗੱਲ ਕਰਨ ਦੀ ਹਨਾ।
ਇਹ ਤਾਂ ਯਾਰ ਸਿਉਣੇ ਤੇ ਸੁਹਾਗਾ ਹੀ ਹੈ, ਇਹਦਾ ਗੁਣੀ ਗੁਣਾ ਜਿੰਨੇ ਮਰਜ਼ੀ ਗਾਈ ਜਾ, ਹੈਗੇ ਉਨੇ ਹੀ ਹੈ, ਜਿੰਨੇ ਆਪਾਂ ਦੱਸਾਂਗੇ ਉਹ ਤੋਂ ਵੱਧ ਹੈ ਇਹਦੇ ਚ ਨਾਲੇ।
ਹਾਂ, ਸਿਆਉਣੇ ਹੂੰ ਹੈਗੇ ਉਨੀ ਹੈ ਨਾ। ਹੂੰ ਬਾਕੀ ਲੰਬਾ ਬਹੁਤ ਹੈ ਯਾਰ, ਰੇਲ ਗੱਡੀ ਦੇ ਇੰਜਨ ਵਰਗਾ ਟਰੈਕਟਰ ਹੁੰਦਾ ਮੂਹਰੇ ਬੈਠਾ ਬੰਦਾ।
ਅੱਗੇ ਸੀਜ਼ਨ ਆ ਗਿਆ, ਵੱਡੀ ਕਮੈਂਟ ਤੇ ਚੜਾ ਲਾ,
ਹੂੰ ਇਹਨੂੰ ਅੱਛਾ ਯਾਰ, ਦੋ
ਤੂੜੀ ਵਾਲੇ ਤੇ ਲਾ ਲਾ, ਟਰਾਲੇ ਤੇ ਲਾ ਲਾ, ਕੰਪਿਊਟਰ ਕਰਾ ਤੇ ਲਾ ਲਾ, ਨੱਕੀ ਬੀਜਣ ਵਾਲੀ ਤੇ ਲਾ ਲਾ, ਨੱਕੀ ਵੱਢਣ ਵਾਲੀ ਤੇ ਲਾ ਲਾ।
ਤਿੰਨ ਚਾਰ ਪੰਜ ਛੇ,
ਮੈਂ ਕਹਿੰਦਾ ਗੁਣ ਗਿਣੀ ਚੱਲ ਯਾਰ, ਜਿਹੜੇ ਕੰਮ ਤੇ ਮਰਜ਼ੀ ਲਾ ਲਾ, ਇਹ ਕਾਮਯਾਬ ਹੀ ਹੈ। ਆਲ ਰਾਊਂਡਰ ਹੈ, ਆਲ ਰਾਊਂਡਰ ਹੈ, ਆਲ ਰਾਊਂਡਰ ਕਹਿੰਦੇ ਹੈ, ਆਲ ਰਾਊਂਡਰ ਹੀ ਅਸਲ, ਅਸਲੀਅਤ ਇਹ ਹੈ
ਕਾਮਯਾਬੀ ਕੰਮ ਆਲ ਰਾਊਂਡਰ ਹੈ ਹਨਾ। ਇਹਨੂੰ ਆਲ ਰਾਊਂਡਰ ਕਹਿੰਦੇ ਆ ਦੋਸਤੋ ਹਨਾ, ਹੈ ਆਲ ਰਾਊਂਡਰ ਹਨਾ, ਅਸਲੀਅਤ ਇਹ ਹੈ ਹਨਾ। ਬਾਕੀ ਇਹਦਾ ਤੇਲ ਖਰਚਾ ਵੀ ਯਾਰ ਦੂਜਿਆਂ ਨਾਲੋਂ ਹਨਾ।
ਬਾਈ। ਤੇਲ ਖਰਚਾ ਤਾਂ ਦੇਖ ਕਿਸੇ ਦਾ ਵੱਧ ਨਹੀਂ ਹੁੰਦਾ, ਜਦੋਂ ਔਸਤਨ ਤੇ ਆ ਜਾਂਦੀ ਹੈ ਗੱਲ, ਸਾਰੇ ਬਰਾਬਰੀ ਖਾਂਦੇ, ਬਰਾਬਰੀ ਰਹਿ ਜਾਂਦੇ ਆ।
ਹੂੰ ਬਰਾਬਰ ਹੀ ਰਹੇ ਤੇ ਆ। ਅੱਛਾ
ਪਰ ਗੱਲ ਇਹ ਹੁੰਦੀ ਹੈ ਵੀ ਜਦੋਂ ਉਸ ਕੰਮ ਦੇ ਅਨੁਕੂਲ ਨਾ ਹੋਵੇ ਚੀਜ਼, ਵੀ ਹੁਣ ਜਿਵੇਂ ਆਪਾਂ ਕਹਿੰਦਾ ਕੰਪਿਊਟਰ ਕਰਾਏ ਤੇ ਇਹਦਾ ਮੈਚਿੰਗ ਹੀ ਨਾ ਕਰੇ ਗੇਰਾਂ ਗੂਰਾਂ ਨਾਲ, ਉਹ ਨਹੀਂ, ਉਹ ਆਲ ਰਾਊਂਡ ਉਹ ਚੀਜ਼ ਸੈੱਟ ਉਹ ਹੁੰਦੀ ਹੈ ਵੀ ਜਿਹੜੀ ਜਿਹੜੇ ਕੰਮ ਤੇ ਮਰਜ਼ੀ ਲਾ ਲਓ, ਉਹਦੇ ਤੇ ਚੱਲੇ, ਚੱਕਰ ਮਿਲਾਵੇ, ਸਾਰੇ ਚੱਕਰ ਮਿਲਾਵੇ।
ਹੂੰ ਹਾਂ ਹਾਂ ਹਾਂ, ਚੱਲੇ ਚੱਕਰ ਮਿਲਾਵੇ ਹਨਾ। ਤੇ ਪੰਜ ਲੱਖ ਅਠਾਸੀ ਹਜ਼ਾਰ ਡਿਮਾਂਡ ਹੈ ਇਹਦੀ।
ਹਾਂ ਬਾਈ,
ਤੱਬੀ ਰੱਖ ਕੁਛ ਨਹੀਂ ਹੁੰਦਾ, ਮੀਂਹ ਵੀ ਪੈਣ ਲੱਗ ਗਿਆ। ਤੇ ਕੀ ਕਿੱਥੋਂ ਤੱਕ ਹੋ ਜੂ ਇਹ?
ਪੰਜ ਲੱਖ ਤੇ ਪੈਂਹਠ ਹਜ਼ਾਰ ਦਾ ਰੇਟ ਦੇਣਾ।
ਪੰਜ ਪੈਂਹਠ ਦਾ ਹਨਾ।
ਹਾਂ ਬਾਈ,
ਦੋਸਤੋ ਅੱਗੇ ਆ ਗਿਆ ਦੋਸਤੋ ਸਵਰਾਜ ਸੱਤ ਸੌ ਪੈਂਤੀ, ਝੋਟਾ ਹੀ ਹੁੰਦਾ ਕਹਿੰਦੇ ਇਹ ਵੀ ਹਨਾ।
ਇਹ ਬਾਈ ਝੋਟਾ ਹੀ ਹੈ,
ਹਾਂ, ਚਾਰ ਮਾਡਲ ਹੈ ਹਨਾ।
ਚਾਰ ਮਾਡਲ ਹੈ, ਮੂਹਰਲੇ ਟਾਇਰ ਬੀਕੇਟੀ ਦੇ ਆ
ਅੱਛਾ,
ਤੇ ਮਗਰਲੇ ਹੈਗੇ ਪੋਲੋ ਵਿਰਾਟ ਦੇ ਬਾਈ ਜੀ। ਤੇਰਾਂ ਵਾਲੇ ਟਾਇਰ ਇਹਨੂੰ ਬਾਰਾਂ ਵਾਲੇ ਆਉਂਦੇ ਆ ਹੁਣ, ਤੇਰਾਂ ਵਾਲੇ ਆ ਬਾਈ ਜੀ, ਚਾਲੀ ਹਜ਼ਾਰ ਰੁਪਏ ਦੀ ਜੋੜੀ ਆ ਇਹ।
ਪੋਲੋ ਵਿਰਾਟ। ਅੱਛਾ, ਇਹਦੇ ਤੇਰਾਂ ਵਾਲੇ ਕਰਤੇ। ਅੱਛਾ ਅੱਛਾ, ਉਧਰੋਂ ਮਹਿੰਗੀ ਆ ਗਈ ਜੋੜੀ ਇਹ।
ਹਾਂ
ਅੱਛਾ, ਤੇ ਬਾਕੀ ਗੇਅਰ ਇੰਜਨ ਕਿਵੇਂ ਆ ਫਿਰ ਇਹਦਾ?
ਬਾਈ, ਜਮਾ ਤਸੱਲੀ ਆ, ਵਾਹ ਕੇ ਲੈ ਜੇ ਬੰਦਾ ਕਰੇ।
ਅੱਛਾ, ਤੇ ਡਿਮਾਂਡ ਇਹਦੀ ਹੈਗੀ ਦੋ ਲੱਖ ਪਚਵੰਜਾ ਹਜ਼ਾਰ ਰੁਪਇਆ ਹਨਾ।
ਹਾਂ ਬਾਈ,
ਤੇ ਫਿਰ ਇਹਦਾ ਕੀ ਕੁਛ ਹੋ ਜੂ ਕੁਲਵੀਰ ਬਾਈ?
ਇਹ ਬਾਈ ਦੋ ਲੱਖ ਤੇ ਪੈਂਤੀ ਹਜ਼ਾਰ ਦਾ ਰੇਟ ਦੇਣਾ।
ਦੋ ਪੈਂਤੀ ਦਾ, ਵੀਹ ਹਜ਼ਾਰ ਰੁਪਇਆ ਘਟਾ ਕੇ।
ਹਾਂ ਬਾਈ, ਨੰਬਰ ਹਰਿਆਣਾ ਹੈਗਾ, ਇਹਦੀ ਐਨਓਸੀ ਮਿਲਣੀ ਨਹੀਂ ਕਿਉਂਕਿ ਇਹਦਾ ਐਫੀਡੇਵਿਟ ਤੇ ਚੱਲਣਾ ਗਾ।
ਨੰਬਰ ਹਰਿਆਣਾ ਹੈ ਹਨਾ, ਨੰਬਰ ਹਰਿਆਣਾ ਐਨਓਸ। ਹਾਂ, ਚੱਲੀ ਜਾਊ ਫਿਰ ਐਫੀਡੇਵਿਟ ਕਿਹਦੇ ਉੱਤੇ ਡਿੱਗਦਾ ਹੈ ਹਨਾ।
ਕੁਛ ਨਹੀਂ ਹੁੰਦਾ ਬਾਈ, ਕੋਈ ਚੱਕਰ ਹੀ ਨਹੀਂ, ਹਲਫੀਆ ਦਾ ਤੇ ਚੱਲੂਗਾ।
ਚੱਲੀ ਜਾਣਾ ਇਹਨੇ ਤਾਂ। ਇਹ- ਉਹ ਚ ਕਿਹੜਾ ਇਹਦੇ ਨਾਲ ਐ ਵੀ ਇਹਦੀ ਪਾਵਰ ਘਟ ਜੂਗੀ ਜੀ ਐਫੀਡੇਵਿਟ ਤੇ, ਹਨਾ?
ਨਹੀਂ ਘਟਦਾ ਬਾਈ।
ਕੁਛ ਨਹੀਂ ਘਟਦਾ ਹੁੰਦਾ ਟਰੈਕਟਰ ਦਾ।
ਮੋਹਾਲੀ ਆ ਸਾਰੇ।
ਇਹਨਾਂ ਭੁਲੇਖਿਆਂ ਚੋਂ ਨਿਕਲਣਾ ਚਾਹੀਦਾ ਯਾਰ ਜ਼ਿਮੀਂਦਾਰਾਂ ਨੂੰ, ਹਨਾ?
ਉਹ ਬਾਈ ਭੁਲੇਖਿਆਂ ਚ ਤਾਂ ਜ਼ਿਮੀਂਦਾਰ ਤਾਂ ਨਿਕਲਿਆ ਹੁੰਦਾ, ਪਾਉਣ ਵਾਲੇ ਵੀ ਆਪਾਂ ਹੀ ਆ।
ਪਾਉਣ ਵਾਲੇ ਵੀ ਆਪਾਂ ਹੀ ਆ।
ਮੇਰੇ ਵਰਗੇ ਆ।
ਹਾਂ।
ਉਹ ਚਾਰ ਟਰੈਕਟਰ ਹੋ ਗਏ ਕਿਸੇ ਮੇਰੇ ਕੋਲ ਪੰਜਾਬ ਨੰਬਰ।
ਹੂੰ
ਉਹ ਮਾਰੀ ਜਾਂਦਾ ਖੜਾ ਸ਼ੋਆਂ ਦੇ ਹੱਥ ਬਾਈ, ਮੇਰੇ ਕੋਲੇ ਪੰਜਾਬ ਹੀ ਹੁੰਦੇ ਆ।
ਹੂੰ
ਮੈਂ ਹਰਿਆਣਾ ਨਹੀਂ ਵੇਚਦਾ, ਆਪਣੇ ਕੋਲ ਤਾਂ ਭਰਾਵਾ ਪੰਜਾਬ ਵੀ ਹੁੰਦੇ ਆ।
ਤੇ ਜਨਮ ਤਾਂ ਇਹਨਾਂ ਦਾ ਇੱਕ ਥਾਂ ਹੀ ਹੁੰਦਾ ਨਾ, ਬੰਦੇ ਤਾਂ ਇੱਕ ਥਾਂ ਹੀ ਹੈ ਨਾ।
ਬੰਦੇ ਇੱਕੋ ਥਾਂ ਹੀ ਐ।
ਹਾਂ।
ਉਹ ਉਹ ਮੇਰੇ ਵਰਗੇ ਗੁੰਮਰਾਹ ਕਰਦੇ ਆ ਲੋਕ।
ਗੁੰਮਰਾਹ ਕਰਦੇ ਆ ਨਾ।
ਠੀਕ ਆ, ਪੰਜਾਬ ਵੇਚਦੇ ਆ, ਪੰਜਾਬ ਬਾਈ ਸਾਰੇ ਮੋਹਾਲੀ ਬਣਦਾ ਇਸ ਕੋਈ ਗੱਲਾਂ ਇਹ ਕਹਿਣ ਦੀਆਂ।
ਸਾਰੇ ਮੋਹਾਲੀ ਬੰਦੇ ਆ ਨਾ। ਹੂੰ
ਆਪਣੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ, ਭਰਾਵੋ ਲੋਕਾਂ ਦੀਆਂ ਗੱਲਾਂ 'ਚ ਗੁੰਮਰਾਹ ਨਾ ਹੋਇਆ ਕਰੋ।
ਹੂੰ। ਹੂੰ
ਚੀਜ਼ ਦੇਖੋ, ਚੀਜ਼ ਦੀ ਕੰਡੀਸ਼ਨ ਦੇਖੋ।
ਸਹੀ ਗੱਲ ਹੈ।
ਆਪਾਂ ਸੋਨਾਲੀਕਾ ਟਰੈਕਟਰ ਦਿਖਾਇਆ, ਨੰਬਰ ਹਰਿਆਣਾ ਹੈ, ਪਰ ਕੰਡੀਸ਼ਨ ਉਹਦੀ ਅਠਾਰਾਂ ਮਾਡਲ ਦੀ ਹੈ।
ਹਾਂ। ਹੂੰ
ਮੈਂ ਕਹਿੰਦਾ ਪੰਜਾਬ ਦੀ ਬਰਾਬਰ ਨਹੀਂ ਆਉਂਦੀ ਉਹਦੇ।
ਬਿਲਕੁਲ। ਨਹੀਂ ਆਉਂਦੀ ਹੈ ਨਾ।
ਗੱਲ ਤਾਂ ਪੰਜਾਬ ਹਰਿਆਣਾ ਵੀ ਪੰਜਾਬ ਚੋਂ ਨਿਕਲਿਆ।
ਨਿਕਲੇ ਤਾਂ ਪੰਜਾਬ ਚੋਂ ਹੀ ਹੈ।
ਬਾਕੀ ਯਾਰ ਕਦੋਂ ਦਾ ਹੀ ਹੋਵੇ, ਚੀਜ਼ ਸੰਭਾਲ ਚੱਲੇ।
ਹੂੰ ਹਾਂ।
ਵੱਡੀ ਗੱਲ ਹੈ।
ਤੇ ਉਸ ਤੋਂ ਅੱਗੇ ਤੇ ਆ ਫਿਰ ਇਹ ਨਾ ਕਹਿੰਦੇ ਸਾਡੇ ਪਿੰਡ ਵੀ ਦੋ ਤਿੰਨ ਬੰਦਿਆਂ ਨੇ ਰੱਖਿਆ ਹੋਇਆ ਹੈ।
ਇਹ ਤੋਂ ਬਾਅਦ ਤਾਂ ਇਹ ਦੋ ਮਹੀਨੇ ਦੀ ਸਰਦਾਰੀ ਕਾਇਮ ਰਹਿਣੀ ਹੈ।
ਦੋ ਮਹੀਨੇ ਕੀ, ਇਹਦੀ ਤਾਂ ਸਦੀ ਸਰਦਾਰੀ ਹੈ ਜੀ ਆਪਾਂ ਦੇਖੀਏ।
ਇਹਦੇ ਤਾਂ ਜ- ਨਰਮੇ ਵਾਲੇ ਏਰੀਏ 'ਚ ਤਾਂ ਸਦਾ ਹੀ ਆ।
ਨਰਮੇ ਵਾਲੇ ਏਰੀਏ ਸੀਲਰ ਮਾਰਨ ਨੂੰ, ਨਰਮਾ ਚੱਕ ਕੇ ਲਿਆਉਣ ਨੂੰ, ਹਨਾ।
ਪਰ ਹੁਣ ਆਪਣੇ ਏਰੀਏ 'ਚ ਨਰਮੇ ਦਾ ਕੰਮ ਘਟ ਗਿਆ।
ਘਟ ਗਿਆ ਹਨਾ।
ਪਰ ਹੁਣ ਇਹਦੀ ਦੋ ਮਹੀਨੇ ਸਰਦਾਰੀ ਕਿਉਂ ਹੈ?
ਹੂੰ ਬਿਲਕੁਲ।
ਹੁਣ ਕਣਕ ਵੱਢਣੀ ਹੈ, ਫਿਰ ਤੂੜੀ ਢੋਣੀ ਹੈ, ਠੀਕ ਹੈ, ਉਸ ਤੋਂ ਬਾਅਦ ਮੱਕੀ ਦੀ ਵਢਾਈ ਹੁੰਦੀ ਹੈ।
ਹੂੰ ਹੂੰ।
ਟਰਾਲੀਆਂ ਢੋਣ ਨੂੰ ਇਹ ਵਧੀਆ ਕੰਮ ਹੈ।
ਮੈਂ ਕਿਹਾ ਯਾਰ ਇਹ ਤਾਂ ਕੇਰਾ ਤੇਲ ਪਾ ਲਾ ਤੇ ਭੁੱਲ ਜਾ।
ਟੈਂਕੀ ਭਰ ਲਾ ਯਾਰ, ਸਾਰਾ ਕੰਮ ਨਿਬੜ ਜੂ, ਇਹਦੇ ਚ ਮੁੱਕਦਾ ਨਹੀਂ।
ਮੁੱਕਦਾ ਨਹੀਂ ਹਨਾ।
ਮੁੱਕਦਾ ਹੀ ਨਹੀਂ ਇਹਦੇ ਚ। ਇਹ ਆ ਤੇਲ ਖਰਚਾ ਘੱਟ,
ਹੂੰ ਤੇਲ ਖਰਚਾ ਘੱਟ ਹੈ ਜਮਾ ਇਹਦਾ ਹਨਾ।
ਕਰਦੇ ਇੰਜਨ ਚ ਹੁੰਦੀ ਹੈ।
ਅੱਛਾ, ਕਿਰਲੋਸਕਰ ਇੰਜਨ ਹੈ।
ਸੱਤ ਸੌ ਚੌਵੀ ਚ ਵੀ ਉਹੀ ਇੰਜਨ ਹੈ ਤੇ ਇਹਦੇ ਚ ਵੀ ਉਹੀ।
ਇਹ ਚ ਵੀ ਉਹੀ ਹੈ ਨਾ। ਤੇ ਟਾਇਰ ਪਿਛਲੇ ਆ ਗਏ ਨਵੇਂ ਹਨਾ।
ਮੂਹਰਲੇ ਵੀ ਪਝੱਤਰ ਪੈਸੇ ਆ ਇਕੱਠੇ ਪਾਏ, ਮਤਲਬ ਚਾਰੇ ਇਕੱਠੇ ਸੀਗੇ।
ਅੱਛਾ।
ਮਗਰਲੇ ਪਰ ਹੋ ਸਕਦਾ ਕੋਈ ਸਾਲ ਇਹ ਪਹਿਲਾਂ ਪਾ ਲੈਣ। ਇਹ ਵੀ ਟਰੈਕਟਰ ਪਿੰਡੋਂ ਹੀ ਲੈਂਦਾ।
ਸਾਲ- ਅੱਛਾ, ਇਹ ਵੀ ਪਿੰਡੋਂ ਲੈਤਾ ਹੈ ਹਨਾ।
ਇੱਕ ਘਰੀ ਦਸ ਸਾਲ ਇਹਨੂੰ ਵੀ ਇੱਕ ਘਰੀ ਹੋ ਗਈ ਸੀ।
ਅੱਛਾ, ਇਹਨੂੰ ਅੱਜ ਦਸ ਦਸ ਸਾਲ ਵਾਲੀ ਚੱਕੇ ਆ ਸਾਰੇ ਹੈ।
ਹਾਂ, ਫਿਰ ਉਹ ਤੈਨੂੰ ਪਤਾ ਯਾਰ ਕੋਈ ਲਿਹਾਜ਼ ਵਾਲਾ ਬੰਦਾ।
ਅੱਛਾ। ਹਾਂ, ਜੋ ਖੜਾਤਾ ਉਹਨੇ ਵੀ ਆਹ ਖੜਾ ਬਾਈ, ਕਿਵੇਂ ਮਰਜ਼ੀ ਕਰ ਲੈ ਹਨਾ।
ਰੇਟ ਵੀ ਪੂਰਾ ਦੇਣਾ ਪੈਂਦਾ ਜੀ।
ਰੇਟ ਵੀ ਦੇਣਾ ਉਹਨੂੰ ਪੂਰਾ ਦੇਣਾ ਪੈਂਦਾ ਬਾਈ।
ਦੇਣਾ ਪੈਂਦਾ।
ਜਿਹੜਾ ਬੰਦਾ ਐਂ ਕਹਿੰਦੇ ਨਾ ਨਾ ਤੇਰੀ ਕਰੀ ਨਾ ਮੇਰੀ ਕਰੀ ਹਨਾ।
ਹੁੰਦਾ ਬੰਦੇ
ਹਾਂ, ਮਾਣ ਹੁੰਦਾ ਉੱਥੇ ਬੰਦਾ ਉਹ
ਉੱਥੇ ਫਿਰ ਰੇਟ ਪੂਰਾ ਹੀ ਦੇਣਾ।
ਉੱਥੇ ਪੂਰਾ ਹੀ ਦੇਣਾ ਪੈਂਦਾ ਹਨਾ, ਜਿੱਥੇ ਬੰਦਾ ਕਹੇ ਵੀ ਆਹ ਖੜਾ ਤੇਰੇ ਕੋਲ, ਕਿਵੇਂ ਮਰਜ਼ੀ ਕਰ ਲੈ।
ਹਾਂ ਬਈ।
ਹਨਾ। ਤੇ ਬਾਕੀ ਇਹ ਹੈ ਨਾ ਦੋਸਤੋ, ਟਰੈਕਟਰ ਜਿਹੜਾ ਇਹਦੇ ਨਾਲ ਤੁਸੀਂ ਕਿੰਨੇ ਮਰਜ਼ੀ ਗੇੜੇ ਲਾ ਲਓ, ਉਹਨੇ ਭੱਜੇ ਹੀ ਫਿਰਨਾ ਹੈ। ਸਭ ਤੋਂ ਵੱਧ ਵਧੀਆ ਚੀਜ਼ ਆ, ਨਜ਼ਾਰਾ ਆਉਂਦਾ ਇਹਦੇ ਨਾਲ ਤੂੜੀ ਵਾਲੀਆਂ ਟਰਾਲੀਆਂ ਢੋਣ ਦਾ।
ਤੂੜੀ ਦੀ ਟਰਾਲੀ ਢੋ ਕੇ ਵੇਚਣਾ ਰੁਪਈਏ ਫੇਰ ਕਰਿਆ।
ਹਾਂ। ਵੱਧ ਬੇਸ਼ੱਕ ਦੇ ਦੇ।
ਵਧਾਊਗਾ।
ਵਧਾਊਗਾ।
ਜੋੜੂਗਾ ਨਾਲ ਤੋੜਦਾ ਨਹੀਂ।
ਹਨਾ। ਹਾਂ, ਨਾਲ ਜੋੜਦਾ ਇਹ ਬੰਦੇ, ਜੋੜਦਾ ਨਾਲ ਹਨਾ।
ਜੋੜਦਾ ਹੈਗਾ।
ਜੋੜਦਾ ਇਹ ਹਨਾ। ਤੇ ਕੁਛ ਕਾਸੇ ਬੇਸ਼ੱਕ ਸਪਰੇਅ ਵਾਲੇ ਡਰਮ ਤੇ ਲਈ ਫਿਰ ਉਹ ਕਿਤੇ ਲੈ ਲਓ, ਕੋਸ਼ਿਸ਼ ਕਰੀ ਚੱਲੋ ਇਹਦੇ ਨਾਲ ਹਨਾ।
ਚੱਲ।
ਤੇਰੀ ਡਿਮਾਂਡ ਹੈਗੀ ਹੈ ਇੱਕ ਲੱਖ ਨੱਬੇ ਆ, ਸੌਰੀ, ਇੱਕ ਲੱਖ ਪੈਂਤੀ, ਨੱਬੇ ਮਾਡਲ ਹੈ ਹਨਾ।
ਨੱਬੇ ਮਾਡਲ ਦਾ।
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਨੱਬੇ ਮਾਡਲ ਹੈ। ਤੇ ਫਿਰ ਬਾਈ ਕਿੱਥੋਂ ਤੱਕ ਹੋ ਜੂ ਇਹ?
ਦੇ ਦਾਂਗੇ ਸਵਾ ਦੋ ਲੱਖ
ਸਵਾ ਲੱਖ ਦਾ ਹਨਾ, ਤੇ ਮੈਨੂੰ ਲੱਗਦਾ ਸਵਾ ਲੱਖ ਚ ਇੰਨਾ ਵਧੀਆ ਆਸ਼ਾ ਨਹੀਂ ਆਉਂਦਾ।
ਯਾਰ ਚਾਲੀ ਹਜ਼ਾਰ ਦਾ ਟਾਇਰ ਹੀ ਹੈ।
ਹਾਂ, ਚਾਲੀ ਦੇ ਟਾਇਰ ਹੋ ਗਏ ਹਨਾ, ਤੇ ਮਗਰ ਕੀ ਰਹਿ ਗਿਆ? ਪਚਾਸੀ।
ਅੱਸੀ ਹਜ਼ਾਰ ਦਾ ਅੱਜ ਕੱਲ੍ਹ ਸਕ੍ਰੈਪ ਹੀ ਚੱਲਦਾ।
ਹਾਂ, ਸਕ੍ਰੈਪ ਚੱਲਦਾ ਹੈ ਨਾ।
ਇੰਜਨ ਗੇਅਰ ਦਾ ਪੂਰਾ ਦਾਣੇ ਤੇ, ਬੈਟਰੀ ਨਵੀਂ ਹੈ ਟਰੈਕਟਰ ਦੀ।
ਅੱਛਾ, ਮਾੜਾ ਸਟਾਰਟ ਕਰਕੇ ਤਾਂ ਦਿਖਾ ਦੇ ਯਾਰ, ਸਟਾਰਟ ਕਰਕੇ ਹੂੰ ਦਿਖਾਣਾ ਮਾੜਾ ਜਿਹਾ।
ਹਾਂ, ਗਰਾਊਂਡ ਹਾਂ ਸਟਾਰਟ ਕਰਕੇ ਦੇਖ ਲੈਂਦੇ ਆ।
ਦੇ ਲਓ ਵੀ ਦੋਸਤੋ, ਹੈ ਬੜਕਾ ਮਾਰਦਾ ਬੜਕਾ ਹਨਾ ਜਮਾ। ਤੇ ਲਾਸਟ ਤੇ ਕੁਲਵੀਰ ਭਾਈ ਵੀ ਨੰਬਰ ਵੀ ਬੋਲਦੇ ਤੇ ਉਹੀ ਨੰਬਰ ਦਾ ਚੱਲਦਾ ਜੱਟ ਦਾ ਹੈ।
ਨੰਬਰ ਬਾਈ ਉਹੀ ਆਪਣਾ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ। ਹਾਂ, ਇੱਕੋ ਹੀ ਨੰਬਰ ਆਪਣਾ।
ਠੀਕ ਹੈ, ਤੇ ਦੋਸਤੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਪੇਜ ਜਿਹੜਾ ਫਾਲੋ ਕਰ ਲਿਓ। ਧੰਨਵਾਦ।